ਲਓ ਅਸਲੀ ਗੱਲ, ਮੈਂ ਕੈਨੇਡਾ ਗਿਆ ਤੇ ਉੱਥੇ ਕੁੜੀਆਂ ਮੇਰੇ ਉਸ ਖੁੱਲੀਆਂ ਕੁੜੀਆਂ ਬੜੀਆਂ ਆਈਆਂ, ਉਸੇ ਮੇਰੇ ਮਗਰ ਪੈ ਗਈਆਂ। ਕਹਿੰਦੀਆਂ ਵੀ ਤੂੰ ਤਾਂ ਕੁੜੀਆਂ ਛੇੜਦਾ ਹੈ। ਮੈਂ ਕਿਹਾ ਜੀ, ਮੈਂ ਤਾਂ ਕੁੜੀਆਂ ਛੇੜਦਾ ਨਹੀਂ, ਮੈਂ ਤਾਂ ਫਿਲਮਾਂ ਲੈ ਜਾਂਦੇ ਮੈਂ ਛੇੜ ਲੈਂਦਾ। ਕਹਿੰਦਾ ਤਾਂ ਹਰੇਕ ਹੀ ਛੇੜ ਲੂਗਾ। ਮੈਂ ਕਿਹਾ ਹਰੇਕ ਜੁੱਤੀਆਂ ਪੈਣਗੀਆਂ, ਹਰੇਕ ਨੂੰ ਮੈਂ ਛੇੜਨੀਆਂ ਨਹੀਂ ਆਉਂਦੀਆਂ, ਐ ਕਿਵੇਂ ਹੋ ਜੂਗਾ? ਕਹਿੰਦਾ ਨਹੀਂ, ਨਾਲੇ ਕਹਿੰਦਾ ਤੂੰ ਜੱਫੀਆਂ ਪਾਉਣਾ। ਮੈਂ ਕਿਹਾ ਜੀ, ਜੱਫੀ ਉਹ ਪਾਉਂਦੇ ਐ। ਤੇ ਕਹਿੰਦਾ ਕੁੜੀਆਂ ਕੀ ਫੀਲ ਕਰਦੀਆਂ? ਮੈਂ ਕੁੜੀਆਂ ਨੂੰ ਪੁੱਛੋ, ਮੈਨੂੰ ਤਾਂ ਪਤਾ ਨਹੀਂ ਪੈਂਦਾ। ਕਹਿੰਦਾ ਅੱਛਾ ਤੂੰ ਕੀ ਕੀ ਕਹਿੰਦੀ? ਤੇ ਮੈਂ ਕਿਹਾ ਮੈਨੂੰ ਤਾਂ ਪੈਸੇ ਮਿਲਦੇ ਆ, ਜੱਫੀ ਪਾਉਂਦੇ ਪੈਸੇ ਮਿਲਦੇ ਆ। ਇਹ ਕਹਿੰਦੀ ਮੇਰੇ ਨਾਲ ਜੱਫੀ ਪਾ। ਮੈਂ ਕਿਹਾ, ਕਹਿੰਦੀ ਪਾ ਪਾ ਪਾ। ਮੈਂ ਜੱਫੀ ਪਾ ਲਈ। ਕਹਿੰਦੀ ਵੇ ਮੈਂ ਮੈਨੂੰ ਤਾਂ ਅੱਜ ਪਤਾ ਲੱਗਿਆ ਵੀ ਬਗਾਨੇ ਦੀ ਬੱਠੀ ਦਾ ਸਵਾਦ ਹੀ ਹੋਰ ਹੈ। ਕਹਿੰਦੀ ਐਵੇਂ ਮੈਂ ਕਹਿੰਦੀ ਕਹਿੰਦੀ ਇੱਕ ਹੋਰ ਪਾ। ਹੁਣ ਮੈਂ ਪੈਸੇ ਲੱਗਣਗੇ ਮੁੱਕ ਗਿਆ। Thank you, ਬਹੁਤ ਬਹੁਤ।
ਬਹੁਤ ਬਹੁਤ ਸ਼ੁਕਰੀਆ ਜੀ ਇੱਕ ਵਾਰ ਫੇਰ ਮੇਹਰ ਮਿੱਤਲ ਸਾਬ।